ਲਿਮਿਟ ਕਿਵੇਂ ਹੁੰਦੀ ਹੈ? ਫਰਜ਼ ਕਰੋ ਜੇ ਗੁਣ ਮੇਰੀ ਸਿਹਤ ਕਰਕੇ ਹੋਣ, ਮੈਂ ਬਾਡੀ ਬਿਲਡਰ ਹਾਂ, ਮੇਰੀ ਬਹੁਤ ਅੱਛੀ ਛਾਤੀ ਹੈ, ਬਹੁਤ ਅੱਛੇ ਮੇਰੇ ਡੋਲੇ ਹੈ, ਮੇਰੀ ਚੰਗੀ ਸਿਹਤ ਹੈ, ਇਹ ਜਾ ਸਕਦੀ ਹੈ। It has limit. ਡੋਲੇ ਪਤਲੇ पड़ जाएंगे, छाती कमजोर हो जाएगी, अचानक खांसी लग जाएगी या टीबी हो जाएगी, कुछ भी एनीथिंग हो सकती है। ਜੇ ਮੈਂ ਮੇਰੇ ਕੋਲ ਕੋਈ ਗੁਣ ਪੈਸੇ ਕਰਕੇ ਹੈ, ਪੈਸਾ ਜਾ ਸਕਦਾ ਹੈ, ਲਿਮਿਟ ਹੈ। ਇਹ ਮਨ ਕੀ ਮੱਤ ਦੇ ਗੁਣ ਨੇ। ਜੋ ਅਸੀਂ ਪ੍ਰਾਪਤੀਆਂ ਕੀਤੀਆਂ, ਜੋ ਮੈਂ ਪ੍ਰਾਪਤੀ ਕਰਾਂ, ਉਹ ਮਨ ਕੀ ਮੱਤ ਹੁੰਦੀ ਹੈ, ਉਹਦੀ ਲਿਮਿਟ ਹੁੰਦੀ ਹੈ। ਜੇ ਗੁਣ ਮੇਰੇ ਰੂਪ ਕਰਕੇ ਨੇ, ਇਹ ਵੀ ਜਾ ਸਕਦੇ ਨੇ। ਮੈਨੂੰ ਦਿਨ ਰਾਤ ਫਿਕਰ ਪਿਆ ਰਹੇਗਾ ਓਵਰਨਾਈਟ ਸਕਸੈਸ ਵਾਲਾ, ਓਵਰਨਾਈਟ ਕਿਸ ਤਰ੍ਹਾਂ ਮੈਂ ਆਪਣੀ ਸਕਿਨ ਨੂੰ ਇੰਜ ਰੱਖਾਂ, ਮੈਂ ਸਾਰੀ ਰਾਤ ਹਰ ਰੋਜ਼ ਰਾਤੀ ਕੀ ਲਗਾਵਾਂ ਜੋ ਉਹਨੂੰ ਝੁਰੜੀਆਂ ਨਾ ਪੈਣ। ਇਸ ਤਰੀਕੇ ਨਾਲ ਹਮੇਸ਼ਾ ਮੁਸੀਬਤ ਹੀ ਪਈ ਰਹੇਗੀ। ਮੈਂ ਵਾਲ ਕਿਵੇਂ ਰੰਗਾਂ ਤਾਂ ਕਿ ਚਿੱਟੇ ਹੋਣ ਹੀ ਨਾ। ਇਸ ਤਰੀਕੇ ਦੇ ਨਾਲ ਇਹਨਾਂ ਦੀ ਵੀ ਲਿਮਿਟ ਹੈ। ਜੇ ਰੂਪ ਉੱਤੇ ਤੈਨੂੰ ਮਾਣ ਹੈ, ਜੇ ਕੁਰਸੀ ਮਿਲੀ ਹੈ, ਕੁਰਸੀ ਵੀ ਜਾ ਸਕਦੀ ਹੈ, ਇਹਦੀ ਵੀ ਲਿਮਿਟ ਹੈ। ਜਿਤਨੇ ਸੈਲੀਬ੍ਰਿਟੀਜ਼ ਹੁੰਦੇ ਨੇ, ਉਹਨਾਂ ਨੂੰ ਹੁੰਦਾ ਮੈਂ ਐਕਟਿੰਗ ਬਹੁਤ ਅੱਛੀ ਕਰਤਾ ਹੂੰ, ਜੇ ਇਹਦਾ ਉਹਨੂੰ ਘਮੰਡ ਆ ਜਾਏ, मैं गाता बहुत अच्छा हूं, ਇਹਦਾ ਘਮੰਡ ਆ ਜਾਏ, मैं डांस बहुत अच्छा करता हूं, ਘਮੰਡ ਆ ਜਾਏ, ਟੰਗ ਟੁੱਟ ਜਾਏ, ਡਾਂਸ ਨਹੀਂ ਕਰ ਸਕਦਾ, ਗਲਾ ਖਰਾਬ ਹੋ ਜਾਏ, ਗਾ ਨਹੀਂ ਸਕੇਗਾ। ਔਰ ਕੈਮਰੇ ਤੇ ਬਹੁਤ ਸਾਹਮਣੇ ਬੈਠ ਬੈਠ ਕੇ ਤੰਗ ਆ ਜਾਂਦੇ ਨੇ ਐਕਟਰਸ, ਅਲਟੀਮੇਟਲੀ ਦੁਖੀ ਹੋ ਜਾਂਦੇ ਨੇ। ਫਿਰ ਕਹਿੰਦੇ ਨੇ फिल्म बनाने में बहुत मेहनत लगती है, इसलिए अब मैं टीवी पे काम करता हूं क्योंकि पैसे ज्यादा मिल जाते हैं। ਦੁਖੀ ਹੋ ਜਾਂਦੇ ਨੇ ਦਿਨ ਰਾਤ ਇੱਧਰ ਉੱਧਰ ਸ਼ੂਟਿੰਗ ਕਰ ਕਰਕੇ। ਪਰ ਜਿਹੜਾ ਹੰਕਾਰ ਹੀ ਕਰਨ ਲੱਗ ਪਵੇ, ਲਿਮਿਟ ਹੈ। ਦੁਨੀਆ ਦਾ ਕੋਈ ਵੀ ਗੁਣ ਜਿਹਦੀ ਲਿਮਿਟ ਹੈ ਨਾ, ਤੂੰ ਉਹਦੇ ਪਿੱਛੇ ਮਿਹਨਤ ਨਾ ਕਰਿਆ ਕਰ। ਤੈਨੂੰ ਵੀ ਦੁਨਿਆਵੀ ਸਕਸੈਸ ਲੈਣੀ ਹੈ, ਸੋ ਕਾਲਡ ਸੈਲੀਬ੍ਰਿਟੀ ਬਣਨਾ ਹੈ ਤੇ ਪਿਆ ਬਣ, ਪਰ ਇਹਦੀ ਲਿਮਿਟ ਹੈ। ਰੱਬੀ ਗੁਣ ਲਿਆ ਕਰ, ਹਰਿ ਗੁਣ ਗਾਉ ਮਨਾ ਸਤਿਗੁਰ ਸੇਵ ਪਿਆਰਿ, ਕਿਆ ਥੋੜੜੀ ਬਾਤ ਗੁਮਾਨ। अच्छे गुण जो प्राप्त होते हैं उनका गुमान नहीं करना चाहिए। ਮੈਂ ਨਾ ਇਹਦੇ ਬਾਰੇ ਸੋਚ ਰਿਹਾ ਸੀ ਕਿ ਜਿਹੜੀ ਰੱਬੀ ਦਾਤ ਮਿਲੀ ਹੈ ਉਸ ਦਾ ਮਾਣ ਕਰ ਕੀਤਾ ਹੀ ਨਹੀਂ ਜਾ ਸਕਦਾ। ਫਰਜ਼ ਕਰੋ ਸਾਰੀ ਦੁਨੀਆ ਤੈਂਡੁਲਕਰ ਨੂੰ ਜਾਣਦੀ ਹੈ, ਤੈਂਡੁਲਕਰ ਖੇਡਦਾ ਹੈ, ਜੇ ਇਹ ਹੰਕਾਰ ਕਰੇ ਮੈਂ ਸਭ ਤੋਂ ਜ਼ਿਆਦਾ ਸੈਂਚੁਰੀ ਬਣਾਈ ਹੈ, ਜੇ ਹੰਕਾਰ ਕਰੇ ਮੇਰੇ ਵਰਗੀ ਬੈਟਿੰਗ ਕੋਈ ਨਹੀਂ ਜਾਣਦਾ, ਤਾਂ ਇੱਕ ਦਿਨ ਬੱਤੀ, ਅਠੱਤੀ ਜਾਂ ਚਾਲੀ ਸਾਲ ਬਾਅਦ ਰਿਟਾਇਰ ਹੋ ਜਾਏਗਾ। ਹੁਣ ਇਸ ਗੁਣ ਦਾ ਕੀ ਕਰੀਏ ਬਈ, अब तो तुम बैट नहीं चला सकते। ਇਸ ਕਰਕੇ ਉਹ ਆਪਣੇ ਗੁਣ ਦਾ ਮਾਣ ਹੰਕਾਰ ਨਹੀਂ ਕਰਦਾ। ਉਹ ਕਹਿੰਦਾ ਇਹ ਭਗਵਾਨ ਜੀ ਆਪਕੀ ਦਾਤ ਹੈ, ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਤੇਰਾ। ਮੈਂ ਨੌਜਵਾਨਾਂ ਦੀ ਲੈਂਗੁਏਜ ਇਸ ਗੱਲ ਨੂੰ ਸਮਝ ਰਿਹਾ।
ਕਿਉਂਕਿ ਕਈ ਬਜ਼ੁਰਗ ਸੋਚਦੇ ਨੇ ਗੁਰਦੁਆਰੇ ਬੈਠ ਕੇ ਡਾਂਸ ਦੀ ਗੱਲ ਕਰ ਦਿੱਤੀ, ਗੁਰਦੁਆਰੇ ਬੈਠ ਕੇ ਟੈਂਡੁਲਕਰ ਦੀ ਗੱਲ ਕਰ ਦਿੱਤੀ। ਨਹੀਂ ਸਾਧ ਸੰਗਤ ਜੀ, ਅਸੀਂ ਆਪਣੇ ਪ੍ਰੋਗਰਾਮ ਵਿੱਚ ਡਾਈਵਰਸਿਟੀ ਵਿੱਚ ਜਿਤਨੇ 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 ਜ਼ਿਆਦਾ ਐਗਜ਼ਾਮਪਲ ਬਣਾ ਸਕੀਏ ਔਰ ਜਿਹੜੇ ਪ੍ਰੀਵੇਲਿੰਗ ਹੋਣ, ਔਰ ਤਾਂ ਕਿ ਹਰ ਕਿਸੇ ਨੂੰ ਸਿਰਫ ਸਮਝਣਾ ਸੀ gurbani ਦੀ ਪੰਕਤੀ ਹੈ, ਐਗਜ਼ਾਮਪਲ ਨਹੀਂ, ਉਹਦਾ ਤੱਤ ਲੈਣਾ ਹੈ। ਸੋ ਜੇ ਉਹ ਹੰਕਾਰ ਕਰੇਗਾ ਨਾ ਟੈਂਡੁਲਕਰ, ਤਾਂ ਉਹਨੂੰ ਫਿਰ ਜੈਲਸੀ ਹੋ ਜਾਏਗੀ, ਇਹ ਮੇਰੇ ਸੇ ਅੱਛਾ ਨਹੀਂ ਖੇਲਤਾ, वो अच्छा क्यों खेल गया, लारा के ਰਨ कैसे ज़्यादा बन गए, मेरे को निकाल क्यों दिया। ਕੀ ਹੋਏਗਾ? ਕਾਮ ਕ੍ਰੋਧ ਲੋਭ ਹੰਕਾਰ ਘੇਰ ਲੈਣਗੇ। ਪਰ ਜੇ ਉਹ ਮਿਹਨਤ ਕਰਕੇ ਆਪਣੇ ਗੁਣਾਂ ਨੂੰ ਰੈਲਿਸ਼ ਤਾਂ ਕਰੇ, ਪਰ ਕਹੇ ਰੱਬ ਜੀ ਇਹ ਤੁਹਾਡੇ ਗੁਣ ਨੇ, ਤੁਸੀਂ ਮੈਨੂੰ ਦਾਤ ਬਖਸ਼ੀ ਹੈ, ਕਿਆ ਥੋੜੜੀ ਬਾਤ ਗੁਮਾਨ, ਚੰਗੇ ਗੁਣਾਂ ਦਾ ਮਾਣ ਕੀਤਾ ਹੀ ਨਹੀਂ ਜਾ ਸਕਦਾ। ਥੋੜੜੀ ਦੇ ਮੈਨੇ ਚੰਗੇ ਗੁਣ ਕਿਉਂ ਕੀਤਾ, ਵੈਲਿਊਏਬਲ ਕਿਉਂ ਕੀਤਾ? ਕਿ ਭੈੜੇ ਆਪਣੇ ਔਗੁਣ ਤੇ ਅਸੀਂ ਛੁਪਾਉਂਦੇ ਹਾਂ, ਔਗੁਣਾਂ ਤੇ ਤਾਂ ਕੋਈ ਮਾਣ ਕਰ ਹੀ ਨਹੀਂ ਸਕਦਾ, ਚੰਗੇ ਗੁਣਾਂ ਦਾ ਮਾਣ ਕਰਦੀ ਹੈ ਦੁਨੀਆ। ਤਾਂ ਉਹ ਕਹਿ ਰਹੇ ਨੇ ਜੇ ਤੂੰ ਰੱਬੀ ਗੁਣ ਲਵੇਂ ਨਾ ਤਾਂ ਫਿਰ ਕਿਆ ਥੋੜੜੀ ਹੈ, ਕੀਮਤੀ ਗੁਣੋਂ ਕਾ ਕਿਆ ਮਾਨ ਕਰਨਾ, ਨਹੀਂ ਕਰੀਦਾ ਤਾਂ ਤੂੰ ਇਸ ਅਵਸਥਾ ਚ ਰਹੇਗਾ, ਅਦਰਵਾਈਜ਼ ਢਹਿ ਪਏਗਾ। ਜੋ ਵੀ ਆਪਣੀ ਮਿਹਨਤ ਵਾਲੇ ਗੁਣਾਂ ਨੂੰ ਰੈਲਿਸ਼ ਕਰਦਾ ਹੈ ਉਹਨਾਂ ਦਾ ਗੁਮਾਨ ਨਹੀਂ ਕਰਦਾ। ਜਿਉਂ ਹੀ ਗੋਡਲੀ ਗੁਣ ਸਮਝ ਪੈ ਜਾਣ ਤਾਂ ਫਿਰ ਉਹ ਲਿਮਿਟ ਵਾਲੇ ਜਿਤਨੇ ਵੀ ਗੁਣ ਨੇ ਨਾ ਉਹਨਾਂ ਦੇ ਹੰਕਾਰ ਤੋਂ ਛੁੱਟ ਜਾਂਦਾ ਹੈ। ਸੋ ਉਹ ਕਹਿੰਦਾ ਹੈ ਇਸ ਗੁਣ ਦਾ ਕੀ ਮਾਣ ਕਰਨਾ, ਨੋ ਗੁਮਾਨ, ਥੋੜੀ ਕੀਮਤੀ ਐਕਸਟਰਾਆਰਡੀਨਰੀ ਦਾ ਗੁਮਾਨ ਆਂਦਾ ਹੀ ਨਹੀਂ ਹੈ। ਹੁਣ ਚੰਗੇ ਗੁਣ ਕੀ ਹੁੰਦੇ ਨੇ? ਅਸੀਂ ਸ਼ਬਦ ਪੜ੍ਹਦੇ ਹਾਂ, ਸੰਚ ਹਰਦਨ ਪੂਜ ਸਤਿਗੁਰ ਛੋੜ ਸਗਲ ਵਿਕਾਰ। ਉਹਦੇ ਵਿੱਚ ਕਹਿੰਦੇ ਨੇ ਸਤ ਸੰਤੋਖ ਦਇਆ ਕਮਾਵੈ, ਕਮਾ। ਹੁਣ ਤੱਕ ਤੇ ਅਸੀਂ ਸੁਣਦੇ ਸੀ ਨਾ, ਇਹ ਸ਼ਰੀਰ ਆ ਮੇਰਾ, ਇਸ ਜਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ। ਅਸੀਂ ਹੁਣ ਤੱਕ ਸੁਣਿਆ ਸੀ ਪੈਸੇ ਕਮਾਤੇ ਹੈ, ਇੱਥੇ ਕਹਿ ਰਹੇ ਨੇ ਕਰਮ ਕਮਾਇਆ। ਅੱਛਾ, ਕਰਮ ਵੀ ਕਮਾਉਣਾ ਪੈਂਦਾ, ਡੀਡਸ ਵੀ ਕਮਾਣੀ ਪੜਤੀ ਹੈ, ਸੁਭਾਅ ਵੀ ਕਮਾਣੇ ਪੈਂਦੇ ਨੇ, ਬੋਲਣ ਦਾ ਢੰਗ ਵੀ ਕਮਾਉਣਾ ਪੈਂਦਾ ਹੈ, ਹਲੀਮੀ ਵੀ ਸਿੱਖਣੀ ਪੈਂਦੀ ਹੈ, ਨਮਰਤਾ ਦੇ ਗੁਣ ਵੀ ਸਿੱਖਣੇ ਪੈਂਦੇ ਨੇ। ਛਾਤੀ ਕੱਢ ਕੇ ਟੁਰੀਦਾ ਕਿ ਨਮਰਤਾ ਨਾਲ ਟੁਰੀਦਾ, ਆਕੜੀ ਗਰਦਨ ਨਾਲ ਟੁਰੀਦਾ ਕਿ ਨਮਰਤਾ ਨਾਲ ਟੁਰੀਦਾ, ਅੱਖਾਂ ਕੱਢੀਦਾ ਕਿ ਪਿਆਰ ਨਾਲ ਦੇਖੀਦਾ। ਇਹ ਸਾਰੇ ਗੁਣ ਨਾ, ਇਹ ਕਿਆ ਤੁਧ ਕਰਮ ਕਮਾਇਆ ਮੈਨੂੰ ਪੁੱਛਿਆ ਜਾ ਰਿਹਾ, ਇਹਨਾਂ ਚੋਂ ਕਿਹੜਾ ਕਿਹੜਾ ਗੁਣ ਸਿੱਖਿਆ ਤੂੰ? What you have earned. ਪੜ੍ਹਾਈ ਕੀਤੀ ਹੈ, ਡਿਗਰੀ ਲਈ ਹੈ, ਡਾਕਟਰ ਇੰਜੀਨੀਅਰ ਆ ਮੈਂ, ਕੰਪਿਊਟਰ ਆਂਦਾ ਬਸ, ਕਰੋੜਾਂ ਕਮਾਨਾ ਬਸ, ਗੁਣ ਕਿਹੜੇ ਸਿੱਖੇ ਨੇ?
ਆਪ ਛੋੜ ਸਭ ਹੋਏ ਰਹਿਣਾ, ਜਿਸ ਦੇ ਪ੍ਰਭ ਨਿਰੰਕਾਰ। ਰੱਬ ਜੀ ਚੰਗੇ ਗੁਣ ਦਿੰਦੇ ਨੇ ਜਿਹੜਾ ਮੰਗੇ, ਤੇ ਚੰਗੇ ਗੁਣਾਂ ਨੂੰ ਲੈਣ ਤੋਂ ਬਾਅਦ ਹਲੀਮੀ ਔਰ ਨਮਰਤਾ ਆਂਦੀ ਜਾਏ, ਗੁਣ ਸਾਡੇ ਭਾਂਡੇ 'ਚ ਰਹਿੰਦੇ ਨੇ। ਵਰਨਾ ਖਿਸਰ ਪਰਿਓ ਭੂਮ ਪਰ ਡਾਰਿਓ, ਹੱਥੋਂ ਹਾਥੀ ਵਾਂਗੂ ਹੰਕਾਰ ਕਰੋ ਨਾ ਤਾਂ ਨਿਕਲ ਜਾਂਦੇ ਨੇ। ਪਰ ਚੀਟੀ ਚੁਣਈ ਖਾ ਖਾ ਲੈਂਦੀ ਹੈ, ਚੀਟੀ ਖਾ ਸਕਦੀ ਹੈ, ਹਾਥੀ ਹੰਕਾਰ ਨਾਲ ਨਹੀਂ ਖਾ ਸਕਦਾ। ਸੋ ਜਿਹੜੇ ਥੋੜ੍ਹੇ ਤਿਲ ਕੀਮਤੀ ਹਨ ਨਾ, ਉਹਨਾਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ। ਤੈਨੂੰ ਕੋਈ ਗੁਣ ਪ੍ਰਾਪਤ ਹੋ ਗਿਆ, ਸੰਭਾਲ ਕੇ ਰੱਖ। ਇਹ ਗੁਣ ਨੂੰ, ਰੱਬੀ ਗੁਣਾਂ ਨੂੰ ਸੰਭਾਲ ਕੇ ਰੱਖਣਾ ਨਾਮ ਜਪਣਾ ਹੁੰਦਾ ਹੈ। ਰੱਬੀ ਗੁਣ ਨਾਮ ਧਨ ਨੇ। ਰੱਬ ਜੀ ਦਾ ਨਾਮ ਧਨ ਕੀ ਹੈ? ਰੱਬ ਜੀ ਦੇ ਗੁਣ, ਅਤੇ ਇਹਨਾਂ ਗੁਣਾਂ ਨੂੰ ਸੰਭਾਲ ਕੇ ਰੱਖਿਆ ਕਰ। ਪਹਿਲੀ ਡਿਊਟੀ ਤੇਰੀ ਹੈ, ਇਹਨਾਂ ਗੁਣਾਂ ਨੂੰ ਕਮਾ, ਆਪਣੇ ਸੁਭਾਅ 'ਚ ਪਕਾ, ਦ੍ਰਿੜ ਕਰ, ਅਤੇ ਦ੍ਰਿੜ ਕਰਕੇ ਇਹਨਾਂ ਨੂੰ ਸਾਂਭ ਕੇ ਰੱਖ। ਕਿਆ ਥੋੜੜੀ ਬਾਤ ਗੁਮਾਨ, ਇਹਨੂੰ ਕਹਿੰਦੇ ਨੇ ਰਹਾਉ। ਇਹ ਸ਼ਬਦ ਦਾ ਰਹਾਉ ਹੈ। ਜਦੋਂ ਗੁਮਾਨ ਕਰੋ ਤਾਂ ਭਰਮ ਹੋ ਜਾਂਦਾ ਹੈ, ਸੰਕਲਪ ਆ ਜਾਂਦਾ ਹੈ, ਇੱਕ ਖਿਆਲ ਆ ਜਾਂਦਾ ਹੈ, ਹੰਕਾਰੀ ਖਿਆਲ ਕਿ ਮੈਂ ਬੜਾ ਧਰਮੀ ਹਾਂ। ਹੁਣ ਅਸੀਂ ਬਾਹਰਲੀ ਦੁਨੀਆ ਤੋਂ ਧਰਮ ਦੀ ਦੁਨੀਆ 'ਚ ਆ ਜਾਏ, ਉਹਨੂੰ ਗੁਰੂ ਸਾਹਿਬ ਕਹਿੰਦੇ ਨੇ ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ। ਸਾਨੂੰ ਇਹ ਹੰਕਾਰ ਆ ਜਾਂਦਾ ਹੈ, हम बड़े धर्मी हैं, हम बड़ा पाप, हम पुण्य करते हैं, हम बड़े शरीफ हैं, हम बड़े पवित्र हैं, हम दान करते हैं, हम तीर्थ पे जाते हैं। ਤੀਰਥ ਵਰਤ ਅਰ ਦਾਨ ਕਰ, ਮਨ ਮੈਂ ਧਰੈ ਗੁਮਾਨ। ਇਹ ਤੇ ਨਾ ਕੁੰਚਰ ਇਸ਼ਨਾਨ ਵਾਲੀ ਗੱਲ ਹੋ ਗਈ, ਹਾਥੀ ਨਹਾ ਧੋ ਕੇ ਸਾਰੀ ਮਿੱਟੀ ਸਿਰ ਤੇ ਪਾ ਲੈਂਦਾ ਹੈ। ਸੰਭਾਲ ਕੇ ਰੱਖ ਥੋੜੇ ਕੀਮਤੀ ਗੁਣਾਂ ਨੂੰ, ਅਲਰਟ ਹੋ ਕੇ ਵਰਤੀਦਾ ਹੈ। Be careful. This watchfulness, this alertness, this awareness ਕਿ ਮੇਰੇ ਕੋਲ ਇਹ ਗੁਣ ਹੈ। ਜੇ ਮੈਨੂੰ ਕ੍ਰੋਧ ਨਹੀਂ ਆਉਂਦਾ, ਸਾਡੇ ਚੋਂ ਕਿਸੇ ਨੂੰ ਕ੍ਰੋਧ ਨਹੀਂ ਆਉਂਦਾ, ਮਿੱਠਾ ਬੋਲਣਾ ਆਉਂਦਾ ਹੈ, ਸੰਤੋਖੀ ਹੈ, ਨਮਰਤਾ ਸੁਭਾਅ 'ਚ ਰਹਿੰਦਾ ਹੈ, ਇਹਨੂੰ ਸਾਂਭ ਕੇ ਰੱਖ। Don't show off. Show off ਕਰੇਗਾ ਤੇਰੇ ਕੋਲੋਂ ਚਲਾ ਜਾਏਗਾ। ਤਖਤੀ ਲਗਾ ਕੇ, ਫੱਟਾ ਲਗਾ ਕੇ ਆਪਣੀ ਐਡਵਰਟਾਈਜ਼ਮੈਂਟ ਨਾ ਕਰਿਆ ਕਰ। ਅਸੀਂ ਤੇ ਕਰਨੇ ਆ, ਅਸੀਂ ਫਲਾਣੀ ਉੱਚੀ ਜ਼ਾਤ ਦੇ ਆ, ਅਸੀਂ ਫਲਾਣੇ ਟੱਬਰ ਦੇ ਆ, ਅਸੀਂ ਫਲਾਣੀ ਜਗ੍ਹਾ ਤੋਂ ਆਏ ਆ। ਇਹ ਕੱਲ੍ਹ ਹੀ ਇੱਕ ਸਰਦਾਰ ਜੀ ਨੇ ਮੈਨੂੰ ਕਿਹਾ, ਅੱਜ ਕੱਲ੍ਹ ਅਸੀਂ ਭਾਵੇਂ ਕਰੋੜਾਪਤੀ ਹਾਂ, ਪਰ ਜਦੋਂ ਅਸੀਂ ਪਾਰਟੀਸ਼ਨ ਤੋਂ ਉਸ ਪਾਸੋਂ ਆਏ ਸੀ ਤਾਂ ਪਾਕਿਸਤਾਨ ਵਿੱਚ ਅਸੀਂ ਬੜੇ ਅਮੀਰ ਸੀ। ਲੇਕਿਨ ਜਦੋਂ ਪਾਕਿਸਤਾਨ ਤੋਂ ਪਾਰਟੀਸ਼ਨ ਤੋਂ ਬਾਅਦ ਖਾਲੀ ਹੱਥ ਅਸੀਂ ਇੱਥੇ ਆਏ, ਤਾਂ ਮੇਰੀ ਮਾਂ ਕਹਿੰਦੀ ਹੈ, ਸਾਡੇ ਘਰ ਦੇ ਵਿੱਚ ਤੇਰੇ ਪਾਪਾ ਜੀ, ਮੈਂ ਤੇ ਤੇਰੇ ਭੈਣ ਭਰਾ ਮਿਲਾ ਕੇ ਅਸੀਂ ਅੱਠ ਬੰਦੇ ਸੀ ਔਰ ਦੇਹਰਾਦੂਨ ਵਿੱਚ ਠੰਡ ਬੜੀ ਸੀ, ਅਸੀਂ ਇੱਕ ਰਜਾਈ ਵਿੱਚ ਅੱਠ ਬੰਦੇ ਸੌਂਦੇ ਸਾਂ। ਹੁਣ ਉਹ ਗੱਲ ਜਿਹੜੀ ਸੁਣਾ ਰਹੇ ਨੇ, ਰਿਸ਼ਤਾ ਜਦੋਂ ਅਸੀਂ ਪੁੱਤਰ ਦਾ ਲੈਣ ਗਏ ਤਾਂ ਉਹ ਸਾਨੂੰ ਪੁੱਛਦੇ ਨੇ, ਪਿੱਛੋਂ ਕਿੱਥੋਂ ਦੇ ਹੋ? ਕਹਿੰਦੇ ਜੇ ਮੈਂ ਹੰਕਾਰ ਨਾਲ ਕਹਿੰਦਾ ਸੀ ਪਿੱਛੋਂ ਪਾਕਿਸਤਾਨ ਦੇ ਬੜੇ ਅਮੀਰ ਜ਼ਾਦੇ ਆ, ਤਾਂ ਕਹਿੰਦਾ ਮੈਨੂੰ ਸ਼ਰਮ ਆਣੀ ਸੀ, ਇਸ ਕਰਕੇ ਮੈਂ ਉਹਨੂੰ ਕਿਹਾ ਅਸੀਂ ਪਿੱਛੋਂ ਪਤਾ ਕੌਣ ਆ? ਇੱਕ ਰਜਾਈ 'ਚ ਅੱਠ ਗਰੀਬ ਸੌਣ ਵਾਲੇ ਆ। ਦੇਣੀ ਹੈ ਆਪਣੀ ਧੀ ਸਾਨੂੰ? ਕਿਆ ਨਿਮਰਤਾ ਹੈ। ਪਿੱਛੇ ਅਸੀਂ ਕੀ ਸੀ, ਡਸਨਟ ਮੈਟਰ। ਹੁਣ ਕੀ ਹਾਂ, don't show it off. ਅਸੀਂ ਸਮਾਂਦੇ ਹੀ ਨਹੀਂ ਆ ਨਾ। ਜਦੋਂ ਸਾਡੇ ਕੋਲ ਚਾਰ ਪੈਸੇ ਆ ਜਾਣ, ਅਸੀਂ ਹੰਕਾਰੇ ਜਾਂਦੇ ਹਾਂ। ਚਾਰ ਪੈਸੇ ਆ ਜਾਣ, ਅਸੀਂ ਭੰਗੜਾ ਜ਼ਰੂਰ ਕਰਦੇ ਹਾਂ। ਚਾਰ ਪੈਸੇ ਆ ਜਾਣ, ਅਸੀਂ ਸ਼ਰਾਬਾਂ ਵਿੱਚ ਲੋਕਾਂ ਨੂੰ ਡੁਬਾ ਦਿੰਦੇ ਹਾਂ, ਸੜਕਾਂ ਤੇ ਨਚਾ ਕੇ ਗਿਰਾ ਦਿੰਦੇ ਹਾਂ, ਹੈ ਨਾ? ਸਾਰੇ ਦੁਨੀਆ ਭਰ ਦੇ ਜਿਤਨੇ ਗਲਤ ਕਰਮ ਨੇ, ਉਹ ਸਾਡੇ ਕੋਲ ਚਾਰ ਪੈਸੇ ਆਉਣ ਸਾਰ ਸਾਡਾ ਦਿਮਾਗ ਫਿਰ ਜਾਂਦਾ ਹੈ। ਇਹ ਤੇ ਪੈਸੇ ਦੀ ਲਿਮਿਟ ਹੈ, ਤੇਰੇ ਕੋਲ ਜਾ ਸਕਦਾ ਹੈ। ਕੌਣ ਨਾ ਵੱਡਾ? ਮਾਇਆ ਵਡਿਆਈ। ਮੇਰੇ ਮਨ ਨੇ ਜਿਹੜੀ ਮਾਇਆ ਬਣਾਈ ਹੋਈ ਹੈ ਕਿ ਮੇਰੇ ਕੋਲ ਕੁਛ ਹੈ, ਮੈਂ ਹੰਕਾਰਿਆ ਹੋਇਆ, ਉਹਦੀ ਵਡਿਆਈ ਚੱਲਦੀ ਹੈ। ਉਹ ਤਾਂ ਕੱਚਾ ਰੰਗ ਕੁਸੁਮ ਕਾ ਥੋੜੜਿਆਂ ਦਿਨ ਚਾਰ ਹੁੰਦਾ ਹੈ। ਧਨ ਜੋਬਨ ਅਰ ਫੁੱਲੜਾ ਨਾਠੀੜੇ ਦਿਨ ਚਾਰ, ਯੂਜ਼ਲੈਸ। ਇਹਦੀ ਲਿਮਿਟ ਹੈ, ਇਹਦਾ ਹੰਕਾਰ ਨਾ ਕਰ। ਇਹ ਨਹੀਂ ਕਹਿੰਦੇ ਕਮਾ ਨਹੀਂ, ਇਹ ਨਹੀਂ ਕਹਿੰਦੇ ਤੇਰੇ ਕੋਲ ਪੈਸਾ ਨਹੀਂ ਹੋਣਾ ਚਾਹੀਦਾ, ਇਹ ਨਹੀਂ ਕਹਿੰਦੇ ਸਿਹਤ ਨਾ ਬਣਾ, ਇਹ ਨਹੀਂ ਕਹਿੰਦੇ ਤੂੰ ਚੰਗੇ ਗੁਣ ਨਾ ਸਿੱਖ, ਸਿੱਖ ਪਰ ਹੰਕਾਰ ਨਾ ਕਰ। ਬੀ ਹੰਬਲ, ਨਮਰਤਾ ਚ ਰਹਿ। ਸੋ ਗੁਣ ਕੀਮਤੀ ਹਨ। ਮਨ ਸੰਕਲਪ ਕਰਦਾ ਹੈ ਕਿ ਮੈਂ ਚੌਧਰੀ ਹਾਂ ਇਹਨਾਂ ਦਾ। ਇਹ ਰੱਬ ਜੀ ਦੇ ਗੁਣ ਨੇ, ਇਹਨਾਂ ਉੱਤੇ ਆ ਕੇ ਮਨ ਬੈਠ ਗਿਆ। ਉੱਪਰ ਹੈ ਬੈਠੇ ਕੁੜਿਆਰ, ਵਾਹ ਵੀ ਵਾਹ, ਘਰ ਭਗਵਾਨ ਜੀ ਕਾ, ਔਰ ਇਹ ਆਕੇ ਬੈਠ ਗਿਆ, ਕਹਿੰਦਾ ਮੇਰਾ ਘਰ ਹੈ। ਬਸ ਇਹੀ ਮਨ ਦਾ ਭਰਮ ਹੈ। ਇਸ ਭਰਮ ਦੇ ਕਾਰਨ ਮਨ ਗੁਮਾਨ ਕਰਦਾ ਹੈ। ਜਿਹੜੇ ਵੀ ਇਹਨੂੰ ਗੁਣ ਪ੍ਰਾਪਤ ਹੁੰਦੇ ਨੇ, ਭਗਤ ਅਵਸਥਾ ਤੋਂ ਢਹਿ ਪੈਂਦਾ ਹੈ। ਭਗਤ ਅਵਸਥਾ ਤੋਂ ਢਹਿ ਪਵੋ ਨਾ, ਤਾਂ ਸਤਯੁਗ ਤੋਂ ਥੱਲੇ ਢਹਿ ਪੈਂਦੇ ਆ, ਫਿਰ ਦੁਆਪਰ ਤ੍ਰੇਤਾ 'ਚ ਢਹਿ ਪੈਂਦੇ ਆ, ਕਲਯੁਗ 'ਚ ਢਹਿ ਪੈਂਦੇ ਆ। ਮੇਰਾ ਸਰੀਰ ਕਲ ਕਲ ਕਰਨ ਲੱਗ ਪੈਂਦਾ।
ਪ੍ਰਿਥਮੇ ਸੱਤ ਕਾ ਖੇੜਾ ਸੀ ਨਾ, ਮੈਨੂੰ ਸੱਤ ਕਾ ਖੇੜਾ ਪ੍ਰਾਪਤ ਹੋਇਆ ਜਦੋਂ ਮੈਂ ਪੈਦਾ ਹੋਇਆ, ਪਰ ਉਹਦੇ ਤੋਂ ਮੇਰਾ ਦੁਫੇੜਾ ਸ਼ੁਰੂ ਹੋ ਗਿਆ, ਤ੍ਰਿਤੀਆ ਸ਼ੁਰੂ ਹੋ ਗਿਆ, ਡੁਐਲਿਟੀ ਸ਼ੁਰੂ ਹੋ ਗਈ, ਦੁਆਪਰ ਸ਼ੁਰੂ ਹੋ ਗਿਆ ਤੇ ਮੈਂ ਕਲਯੁਗ ਵਿੱਚ ਢਹਿ ਪਿਆ। ਕੋਈ ਅਲੱਗ-ਅਲੱਗ ਈਅਰਸ ਨਹੀਂ ਨੇ, ਈਰਾ ਨਹੀਂ ਹੈ, ਹਜ਼ਾਰਾਂ ਹਜ਼ਾਰਾਂ ਸਾਲਾਂ ਬਾਅਦ ਕਲਯੁਗ ਆਇਆ ਤੇ ਸਤਯੁਗ ਆਇਆ, ਨਹੀਂ, ਇਹ ਮੇਰੀ ਅਵਸਥਾਵਾਂ ਨੇ। ਹੁਣ ਮੈਂ ਦੁਬਾਰਾ ਕਲਯੁਗ ਦੀ ਅਵਸਥਾ ਤੋਂ ਸਤਿਗੁਰ ਦੀ ਮੱਤ ਲੈ ਲੈ ਕੇ ਹਰ ਗੁਣ ਗਾਉ ਕਰ ਕਰਕੇ ਮੈਂ ਸਤਯੁਗ ਤੱਕ ਪਹੁੰਚਾਂਗਾ ਨਾ, ਤਾਂ ਸਤਯੁਗ ਦੀ ਅਵਸਥਾ ਹੋ ਗਈ। ਬਾਹਰੋਂ ਦੇਖਣ ਹੀ ਚੇਂਜ ਹੀ ਲੱਗੇਗਾ, ਕੁਛ ਨਹੀਂ ਚੇਂਜ ਹੋਇਆ, ਸਰੀਰ ਉਹ ਹੀ ਦੇਖਣ ਨੂੰ ਲੱਗੇਗਾ, ਬਟ ਅੰਦਰੋਂ ਅਵਸਥਾ ਚੇਂਜ ਹੋ ਗਈ। ਕਲਯੁਗ ਤੋਂ ਦੁਆਪਰ ਤ੍ਰੇਤਾ ਟੱਪ ਕੇ ਸਤਯੁਗ ਤੱਕ ਪਹੁੰਚ ਗਿਆ। ਹੁਣ ਇਸ ਸ਼ਬਦ ਦਾ ਰਹਾਉ ਸਾਨੂੰ ਸਮਝ ਆਇਆ, ਚੰਗੇ ਗੁਣ ਪ੍ਰਾਪਤ ਕਰ ਲਵੋ, ਉਹਨਾਂ ਨੂੰ ਕੰਟੀਨਿਊ ਕਰੀਦਾ, ਉਹਨਾਂ ਨੂੰ ਸੰਭਾਲ ਕੇ ਰੱਖੀਦਾ, ਅਤੇ ਕਿਆ ਥੋੜੜੀ ਬਾਤ ਗੁਮਾਨ, ਉਹਨਾਂ ਚੰਗੇ ਗੁਣਾਂ ਦਾ ਗੁਮਾਨ ਨਹੀਂ ਕਰੀਦਾ। ਅਸੀਂ ਧਾਰਮਿਕ ਸਥਾਨ ਤੇ ਜਾਈਏ ਔਰ ਬਾਹਰ ਇਸ ਆਕੜ ਨਾਲ ਜਾਈਏ, ਮੈਂ ਧਰਮੀ ਹੂੰ, ਤੁਮ ਪਾਪੀ ਹੋ, ਮੈਂ ਸਵੇਰੇ ਉੱਠ ਕੇ ਗਿਆ ਵਾਂ, ਤੁਸੀਂ ਘਰ ਸੁੱਤੇ ਹੋਏ ਹੋ, ਮੈਂ ਆਸਤਕ ਹਾਂ, ਤੁਸੀਂ ਨਾਸਤਕ ਹੋ, ਇਹ ਗੁਮਾਨ ਹੋ ਜਾਏਗਾ। ਇੱਕ ਮਾਤਾ ਜੀ ਮੈਨੂੰ ਅਮਰੀਕਾ ਮਿਲੇ, ਮੈਨੂੰ ਕਹਿੰਦੇ ਬੇਟਾ ਮੇਰੀ ਉਮਰ ਇਸ ਵੇਲੇ ਅਠਾਸੀ ਸਾਲ ਹੋ ਗਈ ਹੈ, ਪਿਛਲੇ ਦਸ ਸਾਲਾਂ ਤੋਂ ਨਾ ਮੇਰੀ ਕਮਰ ਦੀ ਤਕਲੀਫ ਹੈ ਔਰ ਮੈਂ ਬੈੱਡ ਰਿਡਨ ਹਾਂ। ਘਰ ਵਾਲੇ ਆਉਂਦੇ ਨੇ, ਮੈਨੂੰ ਉਠਾਉਂਦੇ ਨੇ, ਤਾਂ ਮੇਰੇ ਬੈੱਡ ਦੇ ਨਾਲ ਹੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੈ, ਮੈਨੂੰ ਬਿਠਾਉਂਦੇ ਨੇ, ਪਿੱਛੇ ਹੱਥ ਰੱਖੀ ਰੱਖਦੇ ਨੇ ਤਾਂ ਮੈਂ ਪੜ੍ਹਦੀ ਹਾਂ। ਮੈਂ ਕਿਹਾ ਅੱਛੀ ਗੱਲ ਹੈ ਮਾਤਾ ਜੀ, ਤੁਸੀਂ ਇਸ ਉਮਰ ਵਿੱਚ ਇਹ ਸੋਚਦੇ ਹੋ। ਕਹਿੰਦੇ ਪਰ ਤੇਰੇ ਨਾਲ ਇੱਕ ਗੱਲ ਸਾਂਝ ਕਰਾਂ। ਮੈਂ ਬੋਲੋ। ਮੈਨੂੰ ਨਾ ਪਹਿਲਾਂ ਬੜਾ ਹੰਕਾਰ ਸੀ, ਮੈਂ ਸਵੇਰੇ ਤਿੰਨ ਵਜੇ ਉੱਠਦੀ ਹਾਂ, ਨਹਾਉਂਦੀ ਹਾਂ, ਪਾਠ ਕਰਦੀ ਹਾਂ, ਗੁਰਦੁਆਰੇ ਜਾਂਦੀ ਹਾਂ। ਪਿਛਲੇ ਦਸ ਸਾਲ ਹੋ ਗਏ ਨੇ ਮੈਂ ਬੈੱਡ ਰਿਡਨ ਆ ਨਾ, ਉਹ ਵੀ ਹੰਕਾਰ ਟੁੱਟ ਗਿਆ। ਮੈਨੂੰ ਇਹ ਫੀਲ ਆਉਂਦੀ ਸੀ ਮੈਂ ਸਵੇਰੇ ਉੱਠਦੀ ਹਾਂ, ਬਾਕੀ ਸੁੱਤੇ ਰਹਿੰਦੇ ਨੇ। ਪਰ ਜਦੋਂ ਅਸੀਂ ਇੰਝ ਗੱਲ ਕਰਦੇ ਹਾਂ ਨਾ, ਕਈ ਸਮਝਦੇ ਨੇ ਜਿਵੇਂ ਅਸੀਂ ਕਹਿ ਰਹੇ ਸਵੇਰੇ ਨਾ ਉੱਠਿਆ ਕਰ। ਸਵੇਰੇ ਉੱਠਣਾ ਅੱਛੀ ਗੱਲ ਹੈ, ਅੰਮ੍ਰਿਤ ਵੇਲੇ ਉੱਠਣਾ ਅੱਛੀ ਗੱਲ ਹੈ, ਗੁਰਦੁਆਰੇ ਜਾਣਾ ਅੱਛੀ ਗੱਲ ਹੈ, ਪਾਠ ਕਰਨਾ ਅੱਛੀ ਗੱਲ ਹੈ, ਪਰ ਹੰਕਾਰ ਕਰਨਾ ਬਿਲਕੁਲ ਅੱਛੀ ਗੱਲ ਨਹੀਂ ਹੈ ਕਿ ਮੈਂ ਕਰਦਾ ਹਾਂ। ਕਿਆ ਥੋੜੜੀ ਬਾਤ ਗੁਮਾਨ। ਉੱਠਦੇ ਇਸੀ ਕਰਕੇ ਆ ਕਿ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਮੈਂ ਰੱਬੀ ਗੁਣਾਂ ਦੀ ਵਿਚਾਰ ਕਰਾਂ ਤੇ ਰੱਬੀ ਗੁਣਾਂ ਨੂੰ ਲਵਾਂ, ਇਸ ਕਰਕੇ ਉੱਠਦੇ ਹਾਂ। ਪਰ ਲੈਣ ਤੋਂ ਬਾਅਦ ਜੇ ਹੰਕਾਰ ਚੜ੍ਹ ਜਾਏ, ਕੁੰਚਰ ਇਸ਼ਨਾਨ ਹੋ ਜਾਏਗਾ, ਸਾਰੀ ਅਨਫਰੂਟਫੁਲ ਐਕਸਰਸਾਈਜ਼ ਹੋ ਜਾਏਗੀ, ਜਦ ਕਿ ਇਤਨੀ ਕੀਮਤੀ ਐਕਸਰਸਾਈਜ਼ ਕੀਤੀ ਹੈ। ਹੁਣ ਸ਼ਬਦ ਦਾ ਪਹਿਲਾ ਪਦਾ, ਗੋਇਲ ਆਇਆ ਗੋਇਲੀ, ਕਿਆ ਤਿਸ ਡੰਪ ਪਸਾਰ। ਗੋਇਲ, ਗੋਇਲ ਦੇ ਲੱਲੇ ਨੂੰ ਸਿਹਾਰੀ ਹੈ, ਗੋ ਆਲਿਆ, ਗਾਂ ਦਾ ਘਰ, ਗਾਵਾਂ ਦਾ ਸਥਾਨ, ਉਹ ਸਥਾਨ, ਉਹ ਗਊਓਂ ਕਾ ਉਹ ਸਥਾਨ ਜਹਾਂ ਪਰ ਗੋਇਲੀ, ਗੋਇਲੀ ਜਿਹੜਾ ਗਵਾਲਾ ਗਾਵਾਂ ਮੱਝਾਂ ਨੂੰ ਚਰਾਨ ਲਿਆਂਦਾ ਹੈ, ਚਾਰਗਾਹ ਗੋਇਲ। ਗੋਇਲ ਆਇਆ ਗੋਇਲੀ ਕਿਆ ਤਿਸ ਡੰਪ ਪਸਾਰ। ਹੁਣ ਗੋਇਲ ਆਇਆ ਗੋਇਲੀ, ਮੈਂ ਬੜੇ ਲੋਕਾਂ ਨੂੰ ਪੁੱਛਿਆ, अजी ये गाय भैंस को कौन बरसातों के दिनों में ले जाता है? इसका मतलब बाकी दिन वो खाती नहीं है। ਪਿਛਲੇ ਦੋ ਮਹੀਨਿਆਂ ਤੋਂ ਮੈਂ ਜੋ ਬੰਦਾ ਮੈਨੂੰ ਸਮਝ ਆਇਆ, ਇਹ ਬੰਦਾ ਕਿਸੇ ਵੇਲੇ ਗਾਵਾਂ ਮੱਝਾਂ ਚਾਰਦਾ ਰਿਹਾ ਹੋਣਾ, ਜਾਂ ਇਹ ਬੰਦਾ ਕਿਸੇ ਵੇਲੇ ਪੰਜਾਬ ਵਿੱਚ ਖੇਤੀਬਾੜੀ ਕਰਦਾ ਰਿਹਾ ਹੋਣਾ, ਜਾਂ ਇਸ ਬੰਦੇ ਨੂੰ ਪੁੱਛਾਂ ਇਹ ਬੰਦੇ ਨੇ ਗਰੀਬੀ ਤੱਕੀ ਹੋਣੀ, ਜਾਂ ਇਸ ਬੰਦੇ ਨੂੰ ਪੁੱਛਾਂ ਇਹ ਜੰਗਲਾਂ 'ਚ। ਅਸੀਂ ਤੇ ਦਿੱਲੀ ਸ਼ਹਿਰ ਵਿੱਚ ਰਹੇ, ਸਾਨੂੰ ਕਦੇ ਗਾਵਾਂ ਮੱਝਾਂ ਚਰਦੀਆਂ ਨਜ਼ਰ ਹੀ ਨਹੀਂ ਆਈਆਂ, ਨਾ ਅਸੀਂ ਚਰਾਈਆਂ, ਅਸੀਂ ਇਸ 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 ਸੀਨ ਨੂੰ ਵੇਖ ਨਹੀਂ ਪਾਏ। ਇਸ ਕਰਕੇ ਮੈਂ ਇਸ ਸੀਨ ਹੀ ਸਮਝਦਾ ਰਿਹਾ ਕਿ ਸੀਨ ਹੈ ਕੀ। ਸੀਨ ਹੈ ਜਿਸ ਤਰ੍ਹਾਂ ਗਾਵਾਂ ਨੂੰ ਮੱਝਾਂ ਨੂੰ ਘਾਹ ਖਵਾਉਣ ਵਾਸਤੇ ਬਰਸਾਤੀ ਦਿਨਾਂ ਵਿੱਚ, ਇਸ ਕਰਕੇ ਤਿੰਨ ਮਹੀਨੇ ਪਹਿਲਾਂ ਮੈਂ ਸ਼ਬਦ ਚੂਜ਼ ਕੀਤਾ ਕਿ ਬਰਸਾਤਾਂ ਦੇ ਦਿਨਾਂ 'ਚ ਹੀ ਗਾਵਾਂਗੇ। ਬਰਸਾਤਾਂ ਦੇ ਦਿਨਾਂ ਵਿੱਚ ਘਾਹ ਖਵਾਉਂਦੇ ਨੇ। ਅੱਛਾ, ਬਾਕੀ ਦਿਨ ਵਿੱਚ ਕੀ ਕਰਦੇ ਨੇ? ਬਾਕੀ ਦਿਨਾਂ ਵਿੱਚ ਉਹਨਾਂ ਨੂੰ ਪੱਠੇ ਕੁਤਰ ਕੇ ਲਿਆਂਦੇ ਨੇ ਔਰ ਪਾ ਦਿੰਦੇ ਨੇ। ਪਰ ਗਾਵਾਂ ਮੱਝਾਂ ਨੂੰ ਘਾਹ ਬਹੁਤ ਅੱਛਾ ਲੱਗਦਾ ਹੈ। ਘਾਹ ਕਿੱਥੋਂ ਮਿਲੇ? ਬਰਸਾਤਾਂ ਹੋ ਜਾਂਦੀਆਂ, ਪਾਣੀ ਇਕੱਠਾ ਹੋ ਜਾਂਦਾ। ਆਮ ਤੌਰ ਤੇ ਪੰਜਾਬ ਵਿੱਚ ਤੇ ਤੁਹਾਨੂੰ ਮੋਸਟਲੀ ਸਭ ਜਗ੍ਹਾ ਨਾ ਘਾਹ ਦਿਸੇਗੀ ਨਹੀਂ। ਜਿਹੜੀ ਥੋੜੀ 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 ਉੱਚੀ ਉੱਚੀ ਪੈਲੀ ਬਣੀ ਹੁੰਦੀ ਹੈ, ਉਹ ਉੱਚੀਆਂ ਥਾਵਾਂ ਤੇ ਘਾਹ ਬਣੀ ਹੁੰਦੀ ਹੈ, ਲੱਗੀ ਹੁੰਦੀ ਹੈ। ਬਰਸਾਤਾਂ ਦੇ ਦਿਨਾਂ ਵਿੱਚ ਕਾਫੀ ਹਰਾ ਭਰਾ ਘਾਹ ਹੋ ਜਾਂਦਾ। ਉੱਥੇ ਗਾਵਾਂ ਮੱਝਾਂ ਚਾਰਨ ਵਾਲਾ ਉਹਨਾਂ ਨੂੰ ਲੈ ਜਾਂਦਾ ਵੀ ਇਹ ਰੱਜ ਰੱਜ ਕੇ ਘਾਹ ਖਾ ਲੈਣ। ਤੇ ਜਿਹੜੇ ਗਾਵਾਂ ਮੱਝਾਂ ਲਿਜਾਂਦੇ ਨੇ, ਉਹਨਾਂ ਦਾ ਇੱਕ ਕੰਮ ਇਹ ਨਹੀਂ ਹੁੰਦਾ ਕਿ ਮੈਂ ਆਪਣੇ ਘਰ ਦੀਆਂ ਚਾਰ ਗਾਵਾਂ ਮੱਝਾਂ ਨੇ ਸਿਰਫ ਉਹਨਾਂ ਨੂੰ ਲਿਜਾਣਾ ਹੈ। ਉਹ ਕਾਫੀ ਸ਼ਹਿਰ ਪਿੰਡ ਦੇ ਹੋਰ ਲੋਕਾਂ ਦੀ ਵੀ, ਤੁਹਾਡੀਆਂ ਵੀ ਗਾਵਾਂ ਚਾਰ ਮੱਝਾਂ ਦੇ ਦਿਓ ਮੈਨੂੰ, ਤੁਸੀਂ ਵੀ ਦੇ ਦਿਓ ਦੇ ਦਿਓ, ਇਹ ਸਾਰੀਆਂ ਇਕੱਠੀਆਂ ਕਰਕੇ ਕਹਿੰਦਾ ਮੈਂ ਉਹਨਾਂ ਨੂੰ ਨਾ ਗੋਇਲ ਲਿਜਾ ਰਿਹਾ ਹਾਂ, ਜਿੱਥੇ ਘਾਹ ਲੱਗਦੀ ਹੈ ਨਾ ਉੱਥੇ ਖਵਾਉਣ ਲਿਜਾ ਰਿਹਾ, ਸ਼ਾਮੀ ਵਾਪਸ ਲੈ ਆਵਾਂਗਾ। ਉਹਨੂੰ ਦੇ ਦਿੰਦੇ ਨੇ। ਇਹਦੇ ਨਾਲ ਉਹ ਦੋ ਦੋ ਚਾਰ ਚਾਰ ਪੈਸੇ ਦੇ ਦਿੰਦੇ ਸੀ, ਉਹਦਾ ਬਿਜ਼ਨਸ ਚੱਲ ਜਾਂਦਾ ਸੀ। ਪਰ ਇਹ ਬਿਜ਼ਨਸ ਉਹਦਾ ਸੀਜ਼ਨਲ ਹੁੰਦਾ ਸੀ, ਫॉर ਜਸਟ ਟੂ ਮੰਥਸ। ਉਹ ਹੰਕਾਰ ਕਰਨ ਲੱਗ ਪੈਂਦਾ ਸੀ, ਤੇਰੇ ਨਾਲੋਂ ਜ਼ਿਆਦਾ ਗਾਵਾਂ ਮੈਨੂੰ ਮਿਲੀਆਂ, ਮੈਂ ਇਹਨਾਂ ਨੂੰ ਘਾਹ ਖਵਾ ਕੇ ਲਿਆ ਰਿਹਾ, ਦੇਖ ਮੇਰਾ ਬਿਜ਼ਨਸ ਜ਼ਿਆਦਾ ਚੱਲ ਰਿਹਾ। ਉਹਨੂੰ ਕਲਿੱਕ ਵੀ ਹੈ ਕਿ ਹੰਕਾਰ ਮਤ ਕਰ, ਦੋ ਮਹੀਨੇ ਦਾ ਬਿਜ਼ਨਸ ਹੈ, ਖਤਮ ਹੋ ਜਾਏਗਾ। ਪਰ ਉਹ ਇਹ ਹੰਕਾਰ ਨਹੀਂ ਕਰ ਸਕਦਾ ਕਿ ਮੈਂ ਵੱਧ ਤੋਂ ਵੱਧ ਘਾਹ ਖਵਾਉਂਦਾ, ਕਿਉਂਕਿ ਘਾਹ ਜਿਹੜਾ ਹੈ ਬਰਸਾਤਾਂ ਦੇ ਦਿਨਾਂ ਦੇ ਮੁਤਾਬਕ ਲਿਮਿਟਿਡ ਡੇਜ਼ ਨੇ।
ਹੁਣ ਇਸ ਨੂੰ ਪੂਰੀ ਦੂਜੀ ਪੰਕਤੀ ਦੇ ਨਾਲ ਜਦੋਂ ਇਹਨੂੰ ਇੰਟਰਲਿੰਕ ਕਰਕੇ ਪੜਾਂਗੇ ਨਾ, ਅੰਦਰੋਂ ਉਹਨੂੰ ਵੀਵ ਕਰਕੇ ਪੂਰਾ ਫੈਬਰਿਕ ਬਣਾ ਕੇ ਪੜਾਂਗੇ, ਤਾਂ ਮੈਨੂੰ ਕਹਿੰਦੇ ਪਏ ਨੇ ਮੇਰੇ ਮਨ ਨੂੰ, ਦੇਖ ਤੂੰ ਇੱਥੇ ਨਾ ਆਪਣੀ ਗਾਂ ਨੂੰ, ਆਪਣੀਆਂ ਗਾਵਾਂ ਮੱਝਾਂ ਵਾਲੀ ਬਿਰਤੀ ਨੂੰ ਘਾਹ ਖਵਾਉਣ ਲਿਆਇਆ, ਘਾਹ ਖਾਓ ਤੇ ਉਹ ਦੁੱਧ ਦਿੰਦੀਆਂ, ਇਸ ਕਰਕੇ ਘਾਹ ਖਵਾ, ਘਾਹ ਦਾ ਸ਼ੋਅ ਆਫ ਨਾ ਕਰੀ ਤੇ ਜਿਹੜੇ ਗੁਣ ਪ੍ਰਾਪਤ ਹੋਣਗੇ ਉਹਨਾਂ ਦਾ ਸ਼ੋਅ ਆਫ ਨਾ ਕਰੀ, ਰਹਾਉ ਦੇ ਨਾਲ ਲਿੰਕ ਕਰਕੇ। ਗੋਇਲ ਆਇਆ ਗੋਇਲੀ ਕਿਆ ਤਿਸ ਡੰਫ ਪਸਾਰ। ਡੰਫ ਹੁੰਦਾ ਡੰਬ ਕਰਨਾ, ਸ਼ੋਅ ਆਫ ਕਰਨਾ, ਦਿਖਾਵਾ ਕਰਨਾ, ਅੰਦਰ ਸੇ ਵੈਸੇ ਨਾ ਹੋਣਾ, ਬਾਹਰ ਸੇ ਦਿਖਾਵਾ ਕਰਨਾ। ਕਿਆ ਤਿਸ ਡੰਫ ਪਸਾਰ, ਤੂੰ ਘਾਹ ਖਵਾਉਣ ਲਿਆਇਆ, ਚੰਗੇ ਗੁਣ ਖਵਾਉਣ ਲਿਆਇਆ ਆਪਣੀ ਮੱਤ ਰੂਪੀ ਗਾਂ ਨੂੰ, ਖਵਾ ਨਾ, you got the chance. ਸੰਭਾਲ ਕੇ ਇਹਨਾਂ ਗੁਣਾਂ ਨੂੰ ਲੈ। ਸੋ ਗਊਆਂ ਨੂੰ ਲੈ ਕੇ ਆਉਣ ਵਾਲਾ ਉਹ ਗਵਾਲਾ ਜਿਹੜਾ ਘਾਹ ਖਵਾਉਂਦਾ ਹੈ, ਉਹ ਇਸ ਧਰਨ ਸੁਵੰਨੜੀ ਖੜ ਰਤਨ ਜੋੜਾਵੀ ਹਰ ਪ੍ਰੇਮ ਪੁਰਖ ਮਨ ਮੁੱਠਾ। ਉਹ ਧਰਤੀ ਜਿਹਦੇ ਉੱਤੇ ਘਾਹ ਉੱਗੀ ਹੋਈ ਹੈ ਔਰ ਉਹਦੇ ਉੱਤੇ ਜਦੋਂ ਓਸ ਦੀਆਂ ਬੂੰਦਾਂ ਪੈਂਦੀਆਂ ਰਤਨ ਜਵਾਹਰ ਲੱਗਦੇ ਨੇ, ਇਤਨੀ ਸੁੰਦਰ ਹੋ ਜਾਂਦੀ, ਉਹਨੂੰ ਕਹਿੰਦੇ ਨੇ ਧਰਨ ਸੁਵੰਨੜੀ ਖੜ ਰਤਨ। ਖੜ ਰਤਨ ਕੀ ਹੈ? ਜਦੋਂ ਉੱਤੇ ਓਸ ਦੀਆਂ ਬੂੰਦਾਂ ਪੈਂਦੀਆਂ ਨਾ ਉਹ ਘਾਹ ਉੱਤੇ, ਉਹ ਗਾਂ ਨੂੰ ਬਹੁਤ ਅੱਛੀ ਲੱਗਦੀ ਹੈ। ਇਹਦੇ ਨਾਲ ਤੈਨੂੰ ਚੰਗੇ ਗੁਣ, ਵਿਵੇਕ ਬੁੱਧੀ ਦਾ ਦੁੱਧ ਅੰਮ੍ਰਿਤ ਆਏਗਾ ਤੇਰੀ ਮੱਤ ਅੰਦਰ, ਇਹ ਤੂੰ ਉਹਨਾਂ ਨੂੰ ਖਵਾ। ਮਨ ਨੂੰ ਹੁਣ ਅਗਲੀ ਪੰਕਤੀ 'ਚ ਕਹਿੰਦੇ ਨੇ ਮੋਹਲਤ ਪੁੰਨੀ ਚੱਲਣਾ, ਤੈਨੂੰ ਮੋਹਲਤ ਮਿਲੀ ਹੈ, ਚਾਂਸ ਮਿਲਿਆ ਪੁੰਨ ਚੰਗੇ ਗੁਣ ਕਮਾਉਣ ਦਾ। ਜਿਵੇਂ ਘਾਹ ਖਵਾਉਣ ਦਾ ਸੀਜ਼ਨ ਆਇਆ, ਐ ਤੇਰੀ ਪੂਰੀ ਜ਼ਿੰਦਗੀ ਸੀਜ਼ਨ ਹੈ, ਇਹਦੇ ਵਿੱਚ ਚੰਗੇ ਚੰਗੇ ਗੁਣ ਕਮਾ ਕੇ ਆਪਣੇ ਆਪ ਨੂੰ ਦੁੱਧ ਉਹਨਾਂ ਦਾ ਬਣਾ ਕੇ ਦੇਈਦਾ ਹੈ। ਤੂੰ ਸੰਭਲ ਘਰ ਬਾਰ, ਤੂੰ ਇਹਨਾਂ ਚੰਗੇ ਗੁਣਾਂ ਨੂੰ ਅੰਦਰ ਮਨ ਅੰਦਰ ਸੰਭਾਲ ਕੇ ਰੱਖ ਅਤੇ ਵਰਤ। You got the chance. ਤੇਰੀਆਂ ਗਾਵਾਂ ਮੱਝਾਂ ਨੂੰ, ਤੇਰੀ ਪਸ਼ੂ ਬਿਰਤੀ ਨੂੰ ਚੰਗੇ ਗੁਣ ਦੇਣ ਦਾ, ਅੰਮ੍ਰਿਤ ਰੂਪੀ ਦੁੱਧ ਪਿਲਾਉਣ ਦਾ ਸਮਾਂ ਮਿਲਿਆ। ਗੋਇਲ ਆਇਆ ਗੋਇਲੀ ਕਿਆ ਤਿਸ ਡੰਪ ਪਸਾਰ, ਮੋਹਲਤ ਪੁੰਨੀ ਚੱਲਣਾ, ਮੋਹਲਤ ਮਿਲੀ ਹੈ, ਚਾਂਸ ਮਿਲਿਆ, ਤੂੰ ਇਹ ਗੁਣ ਕਮਾ। ਜਿਵੇਂ ਉਹ ਢੇਰ ਸਾਰੀਆਂ ਗਾਵਾਂ ਇਕੱਠੀਆਂ ਕਰਕੇ ਲੈ ਜਾਂਦੇ ਨੇ, ਇੰਜ ਅਸੀਂ ਸਤਸੰਗ ਕਰਦੇ ਹਾਂ, ਅਸੀਂ ਸਾਰੀਆਂ ਗਾਵਾਂ ਰਲ ਕੇ ਚੰਗੇ ਗੁਣਾਂ ਦਾ ਦੁੱਧ ਅੰਮ੍ਰਿਤ ਪੀਂਦੇ ਹਾਂ।
ਇਹ ਇਸ ਦਾ ਦਿਖਾਵਾ ਪਸਾਰਾ ਕਰਕੇ ਪਖੰਡ ਨਹੀਂ ਕਰਦੇ ਹਾਂ, ਬਲਕਿ ਇਹਨਾਂ ਚੰਗੇ ਗੁਣਾਂ ਨੂੰ ਸੰਭਾਲ ਕੇ ਵਰਤਦੇ ਹਾਂ। ਹੰਬਲਨੈਸ ਨਾਲ, ਨਮਰਤਾ ਨਾਲ ਥੋੜੜੀ ਕੀਮਤੀ ਗੁਣਾਂ ਨੂੰ ਵਰਤਣਾ। ਅੱਗੇ ਕਹਿੰਦੇ ਨੇ, ਜੈਸੇ ਰੈਣ ਪਰਾਹੁਣੇ ਉੱਠ ਚਲਸੈ ਪ੍ਰਭਾਤ। ਪ੍ਰਭਾਤ ਹੁੰਦਾ ਸਵੇਰਾ। ਜਿਉਂ ਹੀ ਸਵੇਰ ਹੋਏ ਮਹਿਮਾਨ ਚਲੇ ਜਾਂਦੇ ਨੇ ਨਾ, ਇੰਜ ਮੈਨੂੰ ਕਹਿ ਰਹੇ ਨੇ, ਤੂੰ ਜਿਹੜਾ ਗੁਮਾਨ ਕਰਦਾ ਨਾ, ਹੰਕਾਰ ਕਰਦਾ ਨਾ, ਹੰਕਾਰ ਤੇਰੀ ਮਨ ਕੀ ਮੱਤ ਦੇ ਹੁੰਦੇ ਨੇ, ਉਹਨਾਂ ਦੀ ਲਿਮਿਟ ਹੈ। ਜਿਹੜਾ ਅਸੀਂ ਪਹਿਲਾਂ ਗੁਣ ਡਿਸਕਸ ਕਰ ਚੁੱਕੇ ਹਾਂ ਨਾ ਕਿ ਜੇਕਰ ਮੇਰੀ ਸਿਹਤ ਕਰਕੇ ਸੀ, ਮੇਰੇ ਪੈਸੇ ਕਰਕੇ ਸੀ, ਰੂਪ ਕਰਕੇ ਸੀ, ਕੁਰਸੀ ਕਰਕੇ ਸੀ, ਕਿਸੇ ਸੈਲੈਬ੍ਰਿਟੀ ਕਰਕੇ ਸੀ, ਇਹ ਸਾਰੇ ਗੁਣਾਂ ਦੀ ਲਿਮਿਟ ਹੈ, ਇਹ ਜਾ ਸਕਦੇ ਨੇ। ਜਿਉਂ ਹੀ ਰੱਬ ਜੀ ਦੀ ਮੱਤ ਲਓ ਨਾ, ਇਹ ਮਨ ਕੀ ਮੱਤ ਦੇ ਹੰਕਾਰ ਵਾਲੇ ਸਾਰੇ ਗੁਣ ਚਲੇ ਜਾਂਦੇ ਨੇ। ਇਹ ਤੇਰੇ ਮਨ ਕੀ ਮੱਤ ਦੇ ਹੰਕਾਰ ਵਾਲੇ ਜਿਹੜੇ ਤੂੰ ਕਮਾਏ ਹੋਏ ਆਪਣੇ ਗੁਣ ਸਮਝਦਾ ਨਾ, ਜਿਹੜਾ ਪ੍ਰਗਟਾਵਾ ਕਰਦਾ ਨਾ, ਇਹ ਤੇਰੇ ਗੈਸਟ ਨੇ, ਇਹਨਾਂ ਨੂੰ ਜਾਣਾ ਪੈਂਦਾ ਹੈ, ਇਹ ਚਲੇ ਹੀ ਜਾਂਦੇ ਨੇ। ਜੈਸੇ ਰੈਣ ਪਰਾਹੁਣੇ ਉੱਠ ਚਲਸੈ ਪ੍ਰਭਾਤ, ਜਿਉਂ ਹੀ ਪ੍ਰਭਾਤ ਹੋਤੀ ਹੈ, ਜਿਉਂ ਹੀ ਹਿਰਦੇ ਮੇਂ ਚਾਨਣ ਹੋਤਾ ਹੈ, ਜਿਉਂ ਹੀ ਤੈਨੂੰ ਸੱਚ ਦਾ ਸੁਨੇਹਾ ਮਿਲੇਗਾ, ਪ੍ਰਕਾਸ਼ ਹੋਏਗਾ ਨਾ, ਅਵਗੁਣ ਚਲੇ ਜਾਣਗੇ। ਅਵਗੁਣ ਕੌਣ ਸੀ? ਮਹਿਮਾਨ। ਸਾਧ ਸੰਗਤ ਜੀ, ਇਹਦੇ ਅਰਥ ਆਮ ਤੌਰ ਤੇ ਕੀਤੇ ਜਾਂਦੇ ਨੇ ਇਸ ਤਰ੍ਹਾਂ, ਤੂੰ ਇੱਕ ਦਿਨ ਮਰ ਜਾਏਗਾ। ਮੈਂ ਉਹ ਪੈਸਿਮਿਸਟਿਕ ਪਾਸੋਂ ਇਸ ਸ਼ਬਦ ਨੂੰ ਨਹੀਂ ਸਮਝ ਰਿਹਾ। ਮੈਂ ਇਸ ਸ਼ਬਦ ਨੂੰ, ਕਿਉਂਕਿ ਬੜੀ ਚੜ੍ਹਦੀ ਕਲਾ ਵਾਲਾ ਸ਼ਬਦ ਹੈ, ਕਿਸੇ ਦੇ ਕੀਤੇ ਅਰਥ ਮੈਂ ਨਹੀਂ ਉਲਟਾ ਰਿਹਾ। ਮੈਨੂੰ ਉਸ ਸ਼ਬਦ ਚੋਂ ਜੋ ਉਹਦੀ ਚੜ੍ਹਦੀ ਕਲਾ ਵਾਲੀ ਗੱਲ ਸਮਝ ਆਈ ਹੈ ਕਿ ਤੇਰੇ ਔਗੁਣ, ਤੇਰੇ ਮਨ ਕੀ ਮਤ ਦੇ ਕੀਤੇ ਹੋਏ ਘਮੰਡ ਤੇਰੇ ਪ੍ਰਾਹੁਣੇ ਨੇ, ਤੇਰੇ ਗੈਸਟ ਨੇ, ਇਹ ਜਾ ਸਕਦੇ ਨੇ, ਇਹਨਾਂ ਦੀ ਲਿਮਿਟ ਹੈ। ਜਿਉਂ ਹੀ ਪ੍ਰਕਾਸ਼ ਹੋਇਆ ਨਾ, ਇਹ ਚਲੇ ਜਾਣਗੇ। ਉਹਨਾਂ ਨੂੰ ਅਸੀਂ ਇੱਕ ਵਾਰੀ ਗਾਇਆ ਵੀ ਸੀ, ਚਾਰ ਦਿਨ
ਆਪਣੇ
ਨੌਬਤ ਚਲੇ ਬਜਾਏ, ਚਾਰ ਦਿਨ
ਆਪਣੇ ਨੌਬਤ
ਚਲੇ ਬਜਾਏ, ਇਤਨਕ ਖਟਿਆ ਗਠੀਆ ਮਟਿਆ, ਇਤਨਕ ਖਟਿਆ ਗਠੀਆ ਮਟਿਆ, ਸੰਗ ਨਾ ਕਛ ਲੈ ਜਾਏ। ਚਾਰ ਦਿਨ
ਆਪਣੇ
ਨੌਬਤ ਚਲੇ ਬਜਾਏ। ਜੋ ਸਾਰੀ ਉਮਰ ਮੈਂ ਖੱਟਿਆ, ਇਤਨਾ ਖੱਟਿਆ ਜੋ ਮੈਂ ਖੱਟਿਆ, ਇਤਨਾ ਖੱਟਿਆ ਗਠੀਆ ਮਠੀਆ, ਜੋ ਮੈਂ ਆਪਣਾ ਧਨ ਪਦਾਰਥ ਮੰਦੇ ਖਿਆਲ ਔਗੁਣ ਇਕੱਠੇ ਕਰ ਕਰਕੇ ਉਹਦਾ ਜਿਹੜਾ ਧਨ ਕਮਾਇਆ ਹੋਇਆ ਸੀ ਨਾ, ਜਿਉਂ ਹੀ ਸੱਚ ਦਾ ਤੂਫਾਨ ਆਏ ਨਾ, ਇਹਨਾਂ ਨੂੰ ਜਾਣਾ ਪੈਂਦਾ ਹੈ। ਆਪਣੀ ਤੂਤੀ ਵਜਾ ਵਜੂ ਕੇ ਚਲੇ ਗਏ।
ਮੈਨੂੰ ਬੜਾ ਹੰਕਾਰ ਸੀ ਮੈਂ ਬਹੁਤ ਖਾ ਸਕਦਾ, ਮੇਰੇ ਦੰਦ ਟੁੱਟ ਗਏ। ਮੈਨੂੰ ਬੜਾ ਹੰਕਾਰ ਸੀ ਮੈਂ ਬੜਾ ਦੌੜ ਸਕਦਾ, ਮੇਰੀਆਂ ਟੰਗਾਂ ਥੱਕ ਗਈਆਂ। ਮੈਨੂੰ ਬੜਾ ਹੰਕਾਰ ਸੀ ਮੈਂ ਸੁੰਦਰ ਬੜਾ, ਝੁਰੜੀਆਂ ਪੈ ਗਈਆਂ। ਮੈਨੂੰ ਬੜਾ ਹੰਕਾਰ ਸੀ ਮੈਂ ਗੋਰਾ ਬੜਾ, ਮੈਂ ਕਾਲਾ ਹੋ ਗਿਆ। ਕੁਛ ਵੀ ਇਹ ਸਾਰੇ ਜਾਣਾ ਪੈਂਦਾ ਹੀ ਹੈ ਇਹਨਾਂ ਨੂੰ। ਇੰਜ ਚੰਗੇ ਗੁਣ ਆ ਜਾਣ, ਔਗੁਣ ਛੱਡ ਕੇ ਚਲੇ ਜਾਂਦੇ ਨੇ। ਚੰਗੇ ਗੁਣਾਂ ਦਾ ਮਾਣ ਨਹੀਂ ਕਰਨਾ ਚਾਹੀਦਾ। ਸਤਿਗੁਰ ਦੀ ਮੱਤ ਦਾ ਪ੍ਰਕਾਸ਼ ਹੋਇਆ, ਤੇਰੇ ਔਗੁਣ ਰੂਪੀ ਪ੍ਰਾਹੁਣੇ ਗੈਸਟ ਚਲੇ ਗਏ। They can not stay here forever. ਤੁਸੀਂ ਕਦੀ ਵੀ ਕਿਸੇ ਦੇ ਘਰ ਜਾਓ ਔਰ ਉੱਥੇ ਮਹਿਮਾਨ ਹੋਵੋ, ਤੁਹਾਨੂੰ ਬੜੀਆਂ ਚੀਜ਼ਾਂ ਅੱਛੀਆਂ ਲੱਗਣਗੀਆਂ, ਪਰ ਅਲਟੀਮੇਟਲੀ ਤੁਸੀਂ ਕਹੋਗੇ ਅਸੀਂ ਤੇ ਆਪਣੇ ਘਰ ਹੀ ਜਾਣਾ ਹੈ ਨਾ, ਚਲੇ ਹੀ ਜਾਂਦੇ ਹੋ।